ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਬੀਤੇ ਸਮੇਂ ਦੌਰਾਨ ਸ਼ੰਭੂ ਬਾਰਡਰ ਤੇ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਲਗਾਇਆ ਗਿਆ ਸੀ, ਜਿਸ ਧਰਨੇ ਨੂੰ ਪੁਲਿਸ ਵੱਲੋਂ ਚੁਕਵਾਏ ਜਾਣ ਉਪਰੰਤ ਵੱਡੀ ਗਿਣਤੀ ਵਿੱਚ ਕਿਸਾਨਾਂ ਦੀਆਂ ਟਰਾਲੀਆਂ ਕਿਸਾਨਾਂ ਵੱਲੋਂ ਲਗਾਏ ਇਲਜ਼ਾਮਾਂ ਮੁਤਾਬਿਕ ਪੁਲਿਸ ਵੱਲੋਂ ਖਤਾਨਾ ਵਿੱਚ ਸੁੱਟ ਦਿੱਤੀਆਂ ਗਈਆਂ ਸੀ, ਜਿਸ ਦੌਰਾਨ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਟਰਾਲੀਆਂ ਚੋਰੀ ਹੋਣ ਦੇ ਇਲਜ਼ਾਮ ਆਮ ਆਦਮੀ ਪਾਰਟੀ ਦੇ ਕਈ ਆਗੂਆਂ ਉੱਪਰ ਲਗਾਏ ਗਏ ਸਨ। ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਸੂਬਾ ਆਗੂ ਜਸਵਿੰਦਰ ਸਿੰਘ ਵੱਲੋਂ ਨਾਭਾ ਵਿਖੇ ਕਿਸਾਨਾਂ ਨੂੰ ਇਕੱਠੇ ਕਰ ਧਰਨਾ ਲਗਾ ਦਿੱਤਾ ਗਿਆ। ਗੱਲਬਾਤ ਦੌਰਾਨ ਕਿਸਾਨ ਆਗੂ ਜਸਵਿੰਦਰ ਸਿੰਘ ਅਤੇ ਗਮਦੂਰ ਸਿੰਘ ਨੇ ਕਿਹਾ ਕਿ ਸ਼ੰਭੂ ਬਾਰਡਰ ਤੋਂ ਚੋਰੀਆਂ ਹੋਈਆਂ ਦੋ ਟਰਾਲੀਆਂ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਦੇ ਪਤੀ ਪੰਕਜ ਪੱਪੂ ਵੱਲੋਂ ਕੱਟ ਵੱਢ ਕਰਕੇ ਵੇਚੀਆਂ ਗਈਆਂ ਹਨ। ਉਨ੍ਹਾਂ ਕਿਹਾ ਕਿ ਇਸ ਸੰਬੰਧੀ ਸਾਡੇ ਕੋਲ ਪੱਕੇ ਸਬੂਤ ਹਨ ਅਤੇ ਜਿਸ ਪਲਾਟ ਦੇ ਬਾਹਰ ਅਸੀਂ ਧਰਨਾ ਲਗਾਇਆ ਹੈ, ਉਸ ਦੇ ਅੰਦਰ ਕੁਝ ਸਮਾਨ ਟਰਾਲੀਆਂ ਦਾ ਪਿਆ ਹੈ।
ਇੱਥੋਂ ਦਾ ਨਗਰ ਕੌਂਸਲ ਦੀ ਪ੍ਰਧਾਨ ਮੈਡਮ ਦਾ ਪਤੀ ਹੈ। ਉਹਦੇ ਪਲਾਟ ਦੇ ਵਿੱਚੋਂ, ਉਹਦੀਆਂ ਦੁਕਾਨਾਂ ਦੇ ਵਿੱਚੋਂ ਪੁਲਿਸ ਦੀ ਹਾਜ਼ਰੀ ਆ, ਦਿਖਾ ਦਿਓ। ਐਸਐਚਓ ਸਾਹਿਬ ਖੜੇ ਆ, ਮੌਜੂਦਾ ਆਏ ਨੇ, ਸਾਡੇ ਮਦਦ ਦੇ ਲਈ ਆਏ ਨੇ। ਤੁਸੀਂ ਆਏ ਹੋ ਪੱਤਰਕਾਰ ਵੀਰ। ਇਹ ਇੱਕ ਟਾਇਰ ਆ ਸੀ ਜਿਹੜੇ ਦੀ ਮੈਂ ਸ਼ਨਾਖਤ ਕਰ ਚੁੱਕਿਆ, ਦੂਸਰਾ ਟਾਇਰ ਆ ਪਿਆ। ਇਹ ਇੱਕ ਟਰਾਲੀ ਦੇ ਦੋਨੇ ਟਾਇਰ ਸਿੰਗਲ ਟਾਇਰੀ ਦੇ ਬਰਾਮਦ ਹੋ ਚੁੱਕੇ ਨੇ। ਇਹਨਾਂ ਨੇ ਟਰਾਲੀ ਕਿੱਥੇ ਵੇਚਤੀ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਆ ਦੂਜੇ ਟਾਇਰ ਨੇ। ਜਿਹੜੀਆਂ ਦੋ ਟਰਾਲੀਆਂ ਦਾ ਅਸੀਂ ਤੁਹਾਡੇ, ਇੱਕ ਮਿੰਟ ਬਾਈ, ਤੁਹਾਡੇ ਚੈਨਲਾਂ ਤੇ ਦਾਅਵਾ ਕੀਤਾ ਸੀ ਕਿ ਦੋ ਟਰਾਲੀਆਂ ਆਈਆਂ ਨੇ, ਆਹ ਦੂਜੀ ਟਰਾਲੀ ਦੇ ਟਾਇਰ ਨੇ। ਇਹ ਅਸੀਂ ਕਿਸਾਨ ਬੁਲਾ ਲਏ ਐ। ਬਾਈ ਟਰਾਲੀਆਂ ਗਾਇਬ ਨੇ, ਇਹਨਾਂ ਦੀ ਸ਼ਨਾਖਤ ਸਵੇਰੇ ਕਰਾਂਗੇ। ਇਹਦੀ ਹੁਣ ਸ਼ਨਾਖਤ ਕਰਦਾ, ਮੈਂ ਦਾਅਵਾ ਕਰਦਾ, ਸਬੂਤ ਪੇਸ਼ ਕਰਦਾ। ਇਹਦੇ ਮੈਂ ਮੇਰੇ ਪਿੰਡ ਦੀ ਟਰਾਲੀ ਸੀ ਲੋਗੋਵਾਲ, ਇਹ ਮੈਂ ਸ਼ਨਾਖਤ ਕਰ
ਕਿਉਂਕਿ ਬਾਈ ਜੀ, ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ, ਅਸੀਂ ਪੰਜ ਮਹੀਨੇ ਤੋਂ ਲਗਾਤਾਰ ਇਨਵੈਸਟੀਗੇਸ਼ਨ ਸੀਗੇ। ਜਿਹੜੀ ਟਰਾਲੀ ਦੇ ਟਾਇਰ ਨੇ, ਉਹਦੀਆਂ ਫੋਟੋਆਂ ਸਾਡੇ ਕੋਲੇ ਆਲਰੇਡੀ ਹੈਗੀਆਂ ਨੇ। ਐਸਐਚਓ ਸਾਹਿਬ ਵੀ ਕਹਿਣਗੇ ਵੀ ਉਸ ਉਹੀ ਜਿਹੜੀ ਟਰਾਲੀ ਦਾ, ਇੱਕ ਮਿੰਟ ਜੀ, ਇੱਕ ਮਿੰਟ, ਕੋਈ ਗੱਲ ਨਹੀਂ, ਜਿਹੜੀ ਉਹੀ ਟਰਾਲੀ ਦਾ ਟਾਇਰ ਆ, ਸਾਤੋਂ ਨਹੀਂ ਕਹਿਣ ਦੀ ਲੋੜ ਪੈਣੀ, ਕਿਉਂਕਿ ਭਾਈ ਅਸੀਂ ਕੱਚੇ ਯਾਰ ਕੋਈ ਕੱਚੇ ਪੈਰੀ ਨਹੀਂ ਗੱਲ ਕਰਦੇ ਅਸੀਂ।
ਆ ਕੱਢੀ ਬੜੀ ਤੂੰ ਰਹਿਣ ਫੋਟੋ ਕੱਢ ਮਾੜੀ।
ਆ ਦੇਖੋ ਬਾਈ ਜੀ,
ਇਹ ਜਿਹੜੀ ਟਰਾਲੀ ਆ ਮੌਜੂਦਾ ਬਣੀ ਹੋਈ ਨਾ, ਪੂਰੀ ਤੁਹਾਨੂੰ ਫੋਟੋ ਅਸੀਂ ਪੰਜਾਬ ਦੇ ਲੋਕਾਂ ਨੂੰ ਦਿਖਾਉਣਾ ਚਾਹੁੰਦੇ, ਜਿਹੜੀ ਆਮ ਆਦਮੀ ਪਾਰਟੀ ਦਾਅਵੇ ਮਾਰਦੀ ਸੀ। ਇਹ ਟਰਾਲੀ ਚੋਰ ਅੱਜ ਦੁਬਾਰਾ ਫੇਰ ਸਾਬਤ ਹੋ ਗਿਆ ਆਮ ਆਦਮੀ ਪਾਰਟੀ ਨਾਭੇ ਦੇ ਵਿੱਚ।
ਧਰਨੇ ਦੌਰਾਨ ਕੋਤਵਾਲੀ ਮੁਖੀ ਐਸਐਚਓ ਸਰਬਜੀਤ ਸਿੰਘ ਚੀਮਾ ਪੁਲਿਸ ਪਾਰਟੀ ਲੈ ਕੇ ਪਹੁੰਚੇ ਹਨ। ਉਹਨਾਂ ਨੇ ਕਿਸਾਨਾਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਦੀਆਂ ਮੰਗਾਂ ਵੀ ਸੁਣੀਆਂ, ਜਿਸ ਦੌਰਾਨ ਐਸਐਚਓ ਵੱਲੋਂ ਕਿਸਾਨਾਂ ਤੋਂ ਲਿਖਤੀ ਰੂਪ ਵਿੱਚ ਸ਼ਿਕਾਇਤ ਲੈਣ ਉਪਰੰਤ ਵਰਕਸ਼ਾਪ ਦਾ ਗੇਟ ਖੁਲਵਾਇਆ ਗਿਆ ਅਤੇ ਕੁਝ ਕਿਸਾਨਾਂ ਨੇ ਵਰਕਸ਼ਾਪ ਦੇ ਅੰਦਰ ਜਾ ਕੇ ਇੱਕ ਹੱਬ ਤੇ ਚਾਰ ਟਾਇਰਾਂ ਦੀ ਪਛਾਣ ਕੀਤੀ।
ਲੰਮੇ ਸਮੇਂ ਤੋਂ ਸਾਡੀ ਜਿਹੜੀ ਇਨਕੁਆਰੀ ਆ ਉਹ ਚੱਲ ਰਹੀ ਸੀਗੀ, ਕਿਉਂਕਿ ਉੱਨੀ ਮਾਰਚ ਨੂੰ ਜਿਹੜੀ ਆ ਝਾੜੂ ਪਾਰਟੀ ਨੇ ਸਾਡਾ ਦੋਏ ਮੋਰਚੇ ਜਿਹੜੇ ਖਨੌਰੀ ਤੇ ਸ਼ੰਭੂ ਆ, ਉਹ ਉਜਾੜੇ ਨੇ ਬਾਈ ਇਹਨਾਂ ਨੇ। ਅਸੀਂ ਉਜਾੜੀ ਕਹਿ ਉਹ ਅਸੀਂ ਕਹਿ ਸਕਦੇ ਹਾਂ ਵੀ ਉਜਾੜੀ ਨੇ ਇਹਨਾਂ ਨੇ ਚੱਕ ਚੱਕ ਕੇ ਸਾਡੀਆਂ ਟਰਾਲੀਆਂ ਜਿਹੜੀਆਂ ਉਹ ਖਤਾਨਾਂ ਸਿੱਟੀਆਂ। ਪਰ ਜਦੋਂ ਖਤਾਨਾਂ ਦੇ ਵਿੱਚ ਸਿੱਟੀਆਂ, ਉੱਥੇ ਪੁਲਿਸ ਦੀ ਨਿਗਰਾਨੀ ਦੇ ਵਿੱਚ ਜਾਣੀ ਆਮ ਪਾਰਟੀ ਦੇ ਜਿਹੜੇ ਵਰਕਰ ਆ ਜਾਂ ਆਮ ਪਾਰਟੀ ਦੇ ਜਿਹੜੇ ਵਿਧਾਇਕ ਆ ਜਾਂ ਉਹਨਾਂ ਦੇ ਆਗੂ ਆ, ਉਹ ਟਰਾਲੀਆਂ ਉੱਥੋਂ ਪਾ ਪਾ ਕੇ ਆਪਣੇ ਸ਼ਹਿਰਾਂ ਨੂੰ ਲੈ ਕੇ ਆਏ। ਸਾਨੂੰ ਇਹ ਜਾਣਕਾਰੀ ਸਾਨੂੰ ਇਹ ਜਾਣਕਾਰੀ ਮਿਲੀ ਵੀ ਇੱਥੇ, ਕਿਉਂਕਿ ਕੁਛ ਸਾਨੂੰ ਲਗਭਗ ਮਾਰਚ ਦੇ ਵਿੱਚ ਹੀ, ਇਹ ਮਾਰਚ ਦੇ ਪੱਚੀ ਛੱਬੀ ਮਾਰਚ ਨੂੰ ਜਾਣਕਾਰੀ ਮਿਲ ਗਈ ਸੀ। ਅਸੀਂ ਉਸੇ ਦਿਨ ਤੋਂ ਪੈੜ ਨੱਪਦੇ ਨੱਪਦੇ ਜਾਣੀ ਕਈ ਵਾਰ ਅਸੀਂ ਨੇ ਨਗਰ ਕੌਂਸਲ ਦੇ ਦਫ਼ਤਰ ਵੀ ਰੇਡ ਮਾਰੀ, ਪਰ ਉਹ ਜਿਹੜਾ ਇੱਥੇ ਦਾ ਅਸੀਂ ਪ੍ਰਧਾਨ ਕਹਿ ਸਕਦੇ ਹਾਂ ਨਗਰ ਕੌਂਸਲ ਦਾ, ਬਹੁਤ ਚਲਾਕ ਆ ਬਾਈ, ਉਹ ਹਰ ਵਾਰ ਸਾਡੇ ਮਤਲਬ ਰੇਡ ਦੇ ਵਿੱਚੋਂ ਬਚ ਜਾਂਦਾ ਸੀਗਾ। ਪਰ ਆਹ ਹੁਣ ਅਸੀਂ ਪੈੜ ਨੱਪ ਨੱਪ ਕੇ, ਜਾਣੀ ਜਿਹੜੀਆਂ ਦੋ ਟਰਾਲੀਆਂ ਉੱਥੋਂ ਆਈਆਂ ਨੇ, ਉਹਨਾਂ ਦੀ ਪੈੜ ਨੱਪ ਕੇ ਐਂਡ ਦੇ ਵਿੱਚ ਸਾਨੂੰ ਪਤਾ ਲੱਗਿਆ ਵੀ ਉਹ ਦੋ ਟਰਾਲੀਆਂ ਨੇ ਉਹ ਖੁਰਦ-ਬੁਰਦ ਕਰਤੀਆਂ ਇਹਨਾਂ ਨੇ। ਉਹਨਾਂ ਦਾ ਜਿਹੜਾ ਅੱਧਾ ਸਮਾਨ ਆ ਉਹਦੀ ਆ ਵਰਕਸ਼ਾਪ ਦੇ ਵਿੱਚ ਪਿਆ। ਸੋ ਉਹ ਸਮਾਨ ਬਰਾਮਦ ਕਰਾਉਣ ਵਾਸਤੇ ਸੋ ਉਹ ਸਮਾਨ ਬਰਾਮਦ ਕਰਾਉਣ ਵਾਸਤੇ ਅੱਜ ਅਸੀਂ ਵੱਡਾ ਇਕੱਠ ਕੀਤਾ। ਸੋ ਅਸੀਂ ਇੱਥੇ ਦੇ ਪ੍ਰਸ਼ਾਸਨ ਨੂੰ ਵੀ ਫੋਨ ਕਰਕੇ ਆਖਿਆ ਵੀ ਇੱਥੇ ਦਾ ਜਿੰਦਾ ਖਲਵਾ ਕੇ ਜਿਹੜਾ ਅੰਦਰ ਸਾਡਾ ਸਮਾਨ ਪਿਆ ਉਹਦੀ ਸਾਡੀ ਪੁਸ਼ਟੀ ਕਰਾਈ ਜਾਵੇ।
ਤੁਸੀਂ ਕਿਵੇਂ ਯਕੀਨ ਨਾਲ ਕਹਿ ਸਕਦੇ ਹੋ ਉਰੇ ਸਮਾਨ ਪਿਆ ਹਰ ਪੰਕਜ ਪੱਪੂ ਦੇ ਅਧੀਨ ਪਈਆਂ ਨੇ ਉਹ?
ਬਿਲਕੁਲ ਜੀ, ਦੇਖੋ ਸਾਡੇ ਕੋਲੇ ਵਿਦ ਸਬੂਤ ਨੇ, ਵਿਦ ਪ੍ਰੂਫ ਨੇ, ਅਸੀਂ ਖੁਲਾਸੇ ਕਰਾਂਗੇ। ਅਸੀਂ ਕੱਚੀ ਗੱਲ ਨਹੀਂ ਕਰਦੇ, ਕਿਉਂਕਿ ਜੇ ਕੱਚੀ ਗੱਲ ਕਰਨੀ ਹੁੰਦੀ ਅੱਜ ਪੰਜ ਮਹੀਨੇ ਹੋ ਗਏ ਉੱਨੀ ਮਾਰਚ ਨੂੰ, ਅਸੀਂ ਉਦੋਂ ਦੇ ਇਹਨਾਂ ਦੇ ਇਹ ਬਲੇਮ ਲਾ ਦੇਣੇ ਸੀਗੇ। ਪਰ ਬਲੇਮ ਵਾਲੀ ਗੱਲ ਨਹੀਂ, ਕਿਉਂਕਿ ਸਾਡੇ ਕੋਲੇ ਵੱਡੇ ਪ੍ਰੂਫ ਨੇ, ਸਾਡੇ ਕੋਲੇ ਵੀਡੀਓ ਬਣੀਆਂ ਹੋਈਆਂ ਨੇ। ਪਰ ਅਸੀਂ ਪ੍ਰਸ਼ਾਸਨ ਦੀ ਨਿਗਰਾਨੀ ਦੇ ਵਿੱਚ ਉਰੋਂ ਜਾਣੀ ਜਿੰਦਾ ਖਲਵਾ ਕੇ ਇੱਥੋਂ ਜੱਗ ਜ਼ਾਹਰ ਕਰਾਂਗੇ ਜਿਹੜਾ ਅੰਦਰ ਸਮਾਨ ਪਿਆ। ਕਿਉਂਕਿ ਇਹ ਜਿਹੜੀ ਪਹਿਲੇ ਦਿਨ ਤੋਂ ਅਸੀਂ ਕਹਿੰਦੇ ਆ ਕਿ ਆਮ ਪਾਰਟੀ ਝਾੜੂ ਇਹ ਟਰਾਲੀ ਚੋਰ ਆ, ਟਰਾਲੀ ਚੋਰ ਆ, ਉਹ ਗੱਲ ਸਾਬਤ ਹੋ ਗਈ। ਜਾਣੀ ਇੱਥੋਂ ਜ਼ਾਹਰ ਕੱਲ੍ਹ ਨੂੰ ਅਸੀਂ ਸਮਾਨ ਬਰਾਮਦ ਕਰਾ ਕੇ ਪ੍ਰਸ਼ਾਸਨ ਹੁਣ ਆ ਜਾਂਦਾ, ਕਿਉਂਕਿ ਸਾਡੇ ਕੋਲੇ ਇਹ ਪੱਕੇ ਵਾਅਦੇ ਨੇ, ਪੱਕੇ ਪ੍ਰੂਫ ਨੇ। ਇਹ ਟਰਾਲੀਆਂ ਦਾ ਜਿਹੜਾ ਅੱਧ ਤੋਂ ਜ਼ਿਆਦਾ ਸਮਾਨ ਆ ਇਸ ਪਲਾਟ ਦੇ ਵਿੱਚ, ਇਸ ਜਗ੍ਹਾ ਦੇ ਵਿੱਚ ਪਿਆ।
ਇਹ ਕਿਹਦੇ ਕਿਹਦੀ ਨੇ ਟਰਾਲੀਆਂ, ਨਾਮ ਕੀ ਕੀ ਹੈ ਬੰਦੇ?
ਦੇਖੋ ਜੀ, ਇੱਕ ਸਾਡੇ ਸੂਬੇ ਦੇ ਆਗੂ ਜਸਵਿੰਦਰ ਸਿੰਘ ਲੌਂਗੋਵਾਲ ਤੋਂ ਟਰਾਲੀ ਆ, ਲਾਲ ਤੇ ਪੀਲੇ ਰੰਗ ਦੀ ਸਿੰਗਲ ਟੈਰੀ ਟਰਾਲੀ ਸੀਗੀ। ਉਹ ਟਰਾਲੀ ਉਹ ਇੱਥੇ ਆ ਕੇ ਨਾਭੇ ਦੇ ਵਿੱਚ ਉਹ ਉਹ ਖੁਰਦ-ਬੁਰਦ ਕੀਤੀ ਗਈ ਆ। ਸਾਡੇ ਕੋਲੇ ਉਹ ਟਰਾਲੀ ਜਿਹੜੀ ਆਈ ਆ ਉਹਦਾ ਵੀ ਪ੍ਰੂਫ ਆ, ਜਿਹੜੇ ਜਿਹਦਾ ਸਮਾਨ ਪਿਆ ਉਹਦਾ ਵੀ ਪ੍ਰੂਫ ਨੇ ਸਾਡੇ ਕੋਲੇ, ਸੋ ਉਹ ਵੀ ਤੁਹਾਨੂੰ ਦੇਵਾਂਗੇ ਅਸੀਂ। ਸੋ ਦੂਜੀ ਟਰਾਲੀ ਨੀਲੇ ਰੰਗ ਦੀ ਸੀਗੀ, ਉਹ ਮਜ਼ਦੂਰ ਸੰਘਰਸ਼ ਕਮੇਟੀ ਦੀ ਸੀ, ਉਹ ਅੰਮ੍ਰਿਤਸਰ ਦੇ ਏਰੀਏ ਦੀ ਸੀਗੀ, ਉਹ ਵੀ ਸਿੰਗਲ ਟੈਰੀ ਸੀ।
ਦੂਜੀ
ਜਾਣੀ ਚਾਰ ਟਾਇਰ, ਹੱਬਾਂ, ਹੁੱਕਾਂ, ਜਾਣੀ ਜੈਕ ਜਿਹੜੇ ਲੱਗੇ ਹੋਏ ਸੀ, ਉਹ ਸਾਨੂੰ ਉਮੀਦ ਆ ਵੀ ਇਹ ਵਰਕਸ਼ਾਪ ਦੇ ਵਿੱਚੋਂ, ਕਿਉਂਕਿ ਜਿਹੜੀ ਵਰਕਸ਼ਾਪ ਆ ਤੁਹਾਨੂੰ ਵੀ ਪਤਾ ਵੀ ਇਹ ਗੇਟ ਗਰਿੱਲਾਂ ਬਣਾਉਂਦੇ ਆ, ਨਾ ਇੱਥੇ ਟਰਾਲੀਆਂ ਦੇ ਟਰਾਲੀਆਂ ਦਾ ਕੋਈ ਮਤਲਬ ਬਣਦਾ, ਨਾ ਉਹਨਾਂ ਦੇ ਟਾਇਰਾਂ ਦਾ ਕੋਈ ਮਤਲਬ ਬਣਦਾ, ਨਾ ਉਹਨਾਂ ਦੇ ਕੋਈ ਜੈਕਾਂ ਦਾ ਮਤਲਬ ਬਣਦਾ।
ਇਹ ਟਰਾਲੀਆਂ ਮਤਲਬ ਕਿ ਵਰਤੀਆਂ ਨਹੀਂ ਗਈਆਂ, ਲਿਆ ਕੇ ਉਰੇ ਕੱਟ ਵੱਢ ਕਰਤੀ।
ਬਿਲਕੁਲ ਆ ਜਿਵੇਂ ਤੁਸੀਂ ਦੱਸਿਆ ਨਾ, ਜਦੋਂ ਸਾਨੂੰ ਪਤਾ ਲੱਗਿਆ ਵੀ ਇੱਥੇ ਨਾਭੇ ਦੇ ਵਿੱਚ ਦੋ ਟਰਾਲੀਆਂ ਆਈਆਂ, ਬਾਈ ਅਸੀਂ ਪੈੜ ਨੱਪਣੀ ਸ਼ੁਰੂ ਕਰਤੀ। ਤਿੰਨ ਵਾਰ ਰੇਡ ਮਾਰੀ। ਇਹਨਾਂ ਨੂੰ ਡਰ ਸੀ ਵੀ ਇਹ ਟਰਾਲੀ, ਕਿਉਂਕਿ ਰੰਗ ਕਰਨ ਵਾਸਤੇ ਕਈ ਪੇਂਟਰਾਂ ਕੋਲੇ ਫਿਰੇ, ਉਹਨਾਂ ਭਰਾਵਾਂ ਨੇ ਸਾਨੂੰ ਸਾਡੇ ਤੱਕ ਪਹੁੰਚ ਕੀਤੀ। ਪਰ ਐਂਡ ਦੇ ਵਿੱਚ ਜਾ ਕੇ ਜਦੋਂ ਇਹ ਗੱਲ ਉਹਨਾਂ ਨੂੰ ਹਜਮ ਨਹੀਂ ਆਈ ਵੀ ਇਹ ਟਰਾਲੀਆਂ ਫੜੀਆਂ ਜਾਣਗੀਆਂ। ਉਹਨਾਂ ਨੇ ਉਹ ਟਰਾਲੀਆਂ ਜਿਹੜੀ ਵਰਕਸ਼ਾਪ ਦੇ ਵਿੱਚ ਵੱਢ ਟੁੱਕ ਕਰਕੇ ਕਬਾੜੀਏ ਨੂੰ ਦਿੱਤੀਆਂ ਬਾਈ, ਇੱਥੇ ਤੱਕ ਵੀ ਪ੍ਰੂਫ ਆ ਸਾਡੇ। ਸੋ ਅਸੀਂ ਮੰਗ ਕਰਦੇ ਹਾਂ ਬਾਈ, ਜਿਹੜਾ ਇੱਥੇ ਦਾ ਚੋਰ ਆ, ਜਾਣੀ ਪੱਪੂ ਜਾਂ ਜਿਹੜਾ ਲੈ ਕੇ ਆਇਆ ਜਾਂ ਜਿਹਦੀ ਵਰਕਸ਼ਾਪ 'ਚ ਪਿਆ, ਉਹਤੇ ਪਰਚਾ ਹੋਣਾ ਚਾਹੀਦਾ।
ਹੁਣ ਕੀ ਮੰਗ ਹੈ?
ਕਿਉਂਕਿ ਬਾਈ ਪਰਚਾ, ਕਿਉਂਕਿ ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਸੀ ਕਿ ਝਾੜੂ ਪਾਰਟੀ ਟਰਾਲੀ ਚੋਰ ਆ, ਇਹ ਗੱਲ ਸਾਬਤ ਆ, ਅੱਜ ਇਹ ਸਾਬਤ ਹੋ ਜੂਗੀ। ਸੋ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਨੀ ਚਾਹੁੰਦੇ ਆ ਕਿ ਇੱਥੇ ਆ ਕੇ ਗੱਲ ਜੱਗ ਜ਼ਾਹਰ ਕਰਨ ਜਿਹੜੀ ਅੰਦਰ ਸਮਾਨ ਪਿਆ, ਕਿਉਂਕਿ ਜਿਹੜੇ ਸਾਡੇ ਭਰਾ ਟਰਾਲੀਆਂ ਲੈ ਕੇ ਗਏ ਆ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਜਿਹੜੇ ਸ਼ੰਭੂ ਬਾਰਡਰ।
ਨਾਭਾ ਤੋਂ ਅਮਨਦੀਪ ਸਿੰਘ ਲਵਲੀ ਦੀ ਰਿਪੋਰਟ, Punjabi Jagran.